ਤਾਰੀਖ ਦੇ ਪੰਨੇ ਕਹਿੰਦੇ ਨੇ ਹੀਰਾ ਸਿੰਘ ਦਾ ਪਾਪ ਇੰਨਾ ਕੰਬਿਆ, ਕਿਉਂਕਿ ਸੰਤਾਂ ਉੱਤੇ ਜ਼ੁਲਮ ਕਰਕੇ ਉਹ ਕਿਵੇਂ ਸ਼ਾਂਤ ਹੋ ਸਕਦਾ ਸੀ। ਡਰਦਾ ਮਾਰਾ ਉਹ ਰਾਤ ਦੇ ਬਾਰਾਂ ਵਜੇ ਜਿੰਨਾ ਉਹਨੂੰ ਖਜ਼ਾਨਾ ਲੱਭਾ ਲਾਹੌਰ ਵਿੱਚੋਂ ਲੈ ਕੇ ਤੇ ਜੰਮੂ ਨੂੰ ਭੱਜ ਉੱਠਾ। ਪਤਾ ਲੱਗਾ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ, ਜਿਹਦੇ ਜਵਾਈ ਸ਼ੇਰੇ ਪੰਜਾਬ ਦੇ ਪੋਤਰੇ ਨੌ ਨਿਹਾਲ ਨੂੰ ਪੱਥਰ ਮਾਰ ਮਾਰ ਕੇ ਇਹਨਾਂ ਡੋਗਰਿਆਂ ਨੇ ਮਾਰਿਆ ਸੀ ਇਹਦੋਂ ਪਹਿਲਾਂ। ਉਹਨੇ ਅਤਰ ਸਿੰਘ ਕਾਲਿਆਂ ਵਾਲੇ ਨੂੰ ਨਾਲ ਲਿਆ, ਫੌਜੀ ਜਥਾ ਉਹਦਾ ਪਿੱਛਾ ਕਰਨ ਲੱਗਾ, ਇਹਨੂੰ ਜੰਮੂ ਨਹੀਂ ਪਹੁੰਚਣ ਦਿੱਤਾ। ਰਾਹ ਵਿੱਚ ਰੋਕ ਕੇ ਕਿਸ ਤਰ੍ਹਾਂ ਸੰਤਾਂ ਦੇ ਦੋਖੀਆਂ ਦੇ ਸਿਰ ਵੱਢੇ, ਇਉਂ ਸੁਣੋ।
ਲੈ ਕੇ ਨਾਲ ਫੌਜ ਤਿੰਨ ਕੁ ਹਜ਼ਾਰ ਸੀ, ਹੀਰਾ ਸਿੰਘ ਹੋਇਆ ਜੰਮੂ ਨੂੰ ਤਿਆਰ ਸੀ।
ਉਹ ਲੈ ਕੇ ਚੋਖਾ ਧਨ ਰਾਤੋਂ ਰਾਤ ਭੱਜਿਆ, ਕਾਲ ਬਲੀ ਸੇਰੀ ਉੱਤੇ ਆਣ ਗੱਜਿਆ।
ਉਹ ਜੀ ਖਾਲਸੇ ਨੂੰ ਪਿੱਛੋਂ ਹੋਈ ਜਾਂ ਖਬਰ ਸੀ, ਹੱਲਾ ਕਰ ਝੱਟ ਲੱਗ ਪੈ ਮਗਰ ਸੀ।
ਓ ਆਗੂ ਹੈ ਅਤਰ ਸਿੰਘ ਸ਼ੇਰ ਸੱਜਿਆ, ਕਾਲ ਬਲੀ ਸੇਰੀ ਉੱਤੇ ਆਣ ਗੱਜਿਆ।
ਉਹ ਜੀ ਦਿਨ ਝਾੜਦੇ ਨੂੰ ਸਿੰਘਾਂ ਜ਼ੋਰ ਪਾਏ ਕੇ, ਹੀਰਾ ਸਿੰਘ ਤਾਈਂ ਘੇਰ ਲਿਆ ਜਾਏ ਕੇ।
ਹੋ ਜੰਗ ਦਾ ਨਗਾਰਾ ਦੋਹੀਂ ਪਾਸੀਂ ਵੱਜਿਆ, ਜੰਗ ਦਾ ਨਗਾਰਾ ਦੋਹੀਂ ਪਾਸੀਂ ਵੱਜਿਆ, ਕਾਲ ਬਲੀ ਸੇਰੀ ਉੱਤੇ ਆਣ ਗੱਜਿਆ।
ਓ ਜੀ ਦੋਵਾਂ ਪਾਸਿਆਂ ਦੇ ਸੂਰਮੇ ਜਾਂ ਜੁੱਟ ਪਏ, ਦੋਵਾਂ ਪਾਸਿਆਂ ਦੇ ਸੂਰਮੇ ਜਾਂ ਜੁੱਟ ਪਏ, ਭੁੱਖੇ ਸ਼ੇਰਾਂ ਵਾਂਗੂ ਵੈਰੀਆਂ ਤੇ ਟੁੱਟ ਪਏ।
ਓ ਬੀਬੀ ਰਤ ਮਲਕਣ ਮੌਤ ਰੱਜਿਆ, ਕਾਲ ਬਲੀ ਸੇਰੀ ਉੱਤੇ ਆਣ ਗੱਜਿਆ।
ਉਹ ਜੀ ਇੱਕ ਦੂਸਰੇ ਨੂੰ ਸੂਰਮੇ ਵੰਗਾਰ ਕੇ, ਕਰਦੇ ਸੀ ਵਾਰ ਏਦਾਂ ਲਲਕਾਰ ਕੇ।
ਓਏ ਆਖਦੇ ਸ਼ਹੀਦੀਆਂ ਦਾ ਸਮਾਂ ਅੱਜ ਆ, ਆਖਦੇ ਸ਼ਹੀਦੀਆਂ ਦਾ ਸਮਾਂ ਅੱਜ ਆ, ਕਾਲ ਬਲੀ ਸੇਰੀ ਉੱਤੇ ਆਣ ਗੱਜਿਆ।
ਉਹ ਜੀ ਮਰ ਗਏ ਕਈ ਸੂਰਮੇ ਮਾਵਾਂ ਦੇ ਲਾਲ ਜੀ, ਲੋਪ ਹੋ ਗਈ ਜਿੰਦ ਦੇਹੀ ਦੀ ਭਿਆਲ ਜੀ।
ਓਏ ਆਖਦੇ ਸ਼ਹੀਦੀਆਂ ਦਾ ਸਮਾਂ ਅੱਜ ਆ, ਕਾਲ ਬਲੀ ਸੇਰੀ ਉੱਤੇ ਆਣ ਗੱਜਿਆ।
ਆ ਮਾਰੀ ਇੱਕ ਸੂਰਮੇ ਨੇ ਤੇਗ ਖਿੱਚ ਜੀ, ਮਾਰੀ ਇੱਕ ਸੂਰਮੇ ਨੇ ਤੇਗ ਖਿੱਚ ਜੀ, ਹੀਰਾ ਸਿੰਘ ਰਹਿ ਗਿਆ ਮੈਦਾਨ ਵਿੱਚ ਜੀ।
ਉਹ ਜੱਲੇ ਵਾਲਾ ਸਿਰ ਮੱਗੇ ਵਾਂਗ ਭੱਜਿਆ, ਕਾਲ ਬਲੀ ਸੇਰੀ ਉੱਤੇ ਆਣ ਗੱਜਿਆ।
ਉਹ ਜੀ ਲਾਭ ਸਿੰਘ ਸੋਹਣ ਸਿੰਘ ਦੋਵੇਂ ਮਰ ਗਏ, ਬਾਕੀ ਜਿਹੜੇ ਬਚੇ ਉਹ ਕਿਨਾਰਾ ਕਰ ਗਏ।
ਓ ਸੀਤਲ ਜੀ ਮੌਤ ਕੋਲੋਂ ਕੌਣ ਭੱਜਿਆ, ਕਾਲ ਬਲੀ ਸੇਰੀ ਉੱਤੇ ਆਣ ਗੱਜਿਆ।
ਆਣ ਗੱਜਿਆ।